ਅੰਮ੍ਰਿਤਸਰ ਦੇ ਬੱਸ ਸਟੈਂਡ ਦੇ ਨਜ਼ਦੀਕ ਮੋਰਾ ਵਾਲਾ ਚੌਕ, ਜੋ ਕਿ ਰਾਮਬਾਗ ਸਬਜ਼ੀ ਮੰਡੀ ਦੇ ਬਾਹਰ ਹੈ, ਉਸ ਦੀ ਬਹੁਤ ਖਸਤਾ ਹਾਲਤ ਹੋ ਚੁੱਕੀ ਹੈ। ਇਸ ਚੌਂਕ ਵਿੱਚ ਬਣੇ ਪਾਰਕ, ਜਿੱਥੇ ਕਿ ਗੰਦਗੀ ਨਾਲ ਬੁਰਾ ਹਾਲ ਹੈ, ਇਸ ਜਗ੍ਹਾ ਤੇ ਚੂਹਿਆਂ ਵੱਲੋਂ ਜ਼ਮੀਨ ਪੁੱਟ ਕੇ ਖੋਖਲੀ ਕੀਤੀ ਪਈ ਹੈ ਅਤੇ ਇਸ ਵਿੱਚ ਥਾਂ-ਥਾਂ ਤੇ ਕੂੜਾ ਪਿਆ ਹੋਇਆ ਹੈ। ਲੋਕਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਗੁਰੂ ਨਗਰੀ ਨੂੰ ਸਮਾਰਟ ਸਿਟੀ ਦਾ ਦਰਜਾ ਦਿੱਤਾ ਗਿਆ ਹੈ, ਪਰ ਇਸ ਤਰ੍ਹਾਂ ਦੇ ਹਾਲਾਤ ਕਿਹੜੀ ਸਮਾਰਟ ਸਿਟੀ ਨੂੰ ਦਰਸਾਉਂਦੇ ਹਨ। ਉਹਨਾਂ ਕਿਹਾ ਕਿ ਇਸ ਨਗਰੀ ਵਿੱਚ ਬਾਹਰੋਂ ਆਉਣ ਵਾਲੇ ਟੂਰਿਸਟ ਕੀ ਦਿੱਖ ਲੈ ਕੇ ਜਾਣਗੇ। ਉਹਨਾਂ ਸਰਕਾਰ ਅਤੇ ਨਿਗਮ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਇਸ ਜਗ੍ਹਾ ਵੱਲ ਪਹਿਲ ਦੇ ਆਧਾਰ ਤੇ ਧਿਆਨ ਦੇ ਕੇ ਇਸ ਨੂੰ ਸੁੰਦਰ ਬਣਾਇਆ ਜਾਵੇ, ਤਾਂ ਜੋ ਇਹ ਇਸ ਜਗ੍ਹਾ ਦੀ ਦਿੱਖ ਸੋਹਣੀ ਬਣੇ।
ਸਰ, ਅਸੀਂ ਇਸ ਟਾਈਮ ਤੇ ਰਾਮਬਾਗ ਦੇ ਕੋਲ ਮੋਰਾ ਵਾਲੇ ਚੌਂਕ ਦੇ ਕੋਲ ਖੜੇ ਹਾਂ ਜੀ, ਕਿ ਫੇਮਸ ਚੌਂਕ ਬਣਾਇਆ ਗਿਆ ਸੀਗਾ ਸਰਦਾਰ ਕੁਲਬੀਰ ਸਿੰਘ ਵੱਲੋਂ ਉੱਨੀ ਸੌ ਪਚਾਨਵੇਂ ਦੇ ਵਿੱਚ। ਇਹ ਚੌਂਕਾਂ ਦੀ ਪਹਿਚਾਣ ਕਰਾਉਣ ਵਾਸਤੇ ਇਹਨਾਂ ਨੇ ਚੌਂਕ ਬਣਾਏ ਗਏ ਸੀਗੇ, ਜਿਹਦੇ ਵਿੱਚ ਮੋਰ ਦੀ ਤਸਵੀਰ ਵੀ ਲਗਾਈ ਜਾ ਦੇਖੀ ਜਾ ਸਕਦੀ ਹੈ, ਤੁਸੀਂ ਦੇਖ ਰਹੇ ਹੋ। ਤੇ ਸਰ, ਅੰਮ੍ਰਿਤਸਰ ਨੂੰ ਕਿਹਾ ਜਾਂਦਾ ਅੰਮ੍ਰਿਤਸਰ ਸਿਫਤੀ ਦਾ ਘਰ, ਪਰ ਇੱਥੇ ਸਿਫਤੀ ਦੀ ਬਜਾਏ ਇੱਥੇ ਦੇਖੋ ਗੰਦ ਦਾ ਘਰ ਬਣਾਇਆ ਗਿਆ ਹੈ। ਕਿ ਅਸੀਂ ਸਲੋਗਨ ਨੂੰ, ਅੰਮ੍ਰਿਤਸਰ ਦੇ ਸਲੋਗਨ ਨੂੰ ਅਸੀਂ ਕੀ ਪੇਸ਼ ਕਰਨਾ ਚਾਹੁੰਦੇ ਆ ਕਿ ਅੰਮ੍ਰਿਤਸਰ ਸਿਫਤੀ ਦਾ ਘਰ ਹੈ ਕਿ ਗੰਦ ਦਾ ਘਰ ਹੈ? ਕਿ ਇੱਥੇ ਦੇਖੋ ਜਗ੍ਹਾ ਜਗ੍ਹਾ ਟੋਏ ਪਏ ਪਏ ਆ, ਚੂਹਿਆਂ ਦੇ ਮਰ- ਭਰਮਾਰ, ਕਿ ਚੂਹੇ ਇੱਥੇ ਦੇਖੋ ਕਿੱਦਾਂ ਭਿੰਨ ਬਣਾ ਰਹੇ ਨੇ, ਕਿ ਸਾਰੀ ਹੀ ਜਗ੍ਹਾ ਖੋਖਲੀ ਕੀਤੀ ਗਈ ਹੈ। ਸਰ, ਅਸੀਂ ਪ੍ਰਸ਼ਾਸਨ ਕੋਲ ਇਹ ਬੇਨਤੀ ਕਰਦੇ ਹਾਂ ਕਿ ਕਿ ਤੁਸੀਂ ਕਹਿੰਦੇ ਹੋ ਕਿ ਰੁੱਖ ਲਗਾਓ ਤੇ ਜੀਵਨ ਬਚਾਓ, ਤੇ ਤੁਹਾਡੇ ਕੋਲ ਇੰਨੀ ਸੋਹਣੀ ਸਪੇਸ ਇੱਥੇ ਹੈਗੀ ਹੈ ਕਿ ਜਿੱਥੇ ਕਈ ਰੁੱਖ ਇੱਥੇ ਲੱਗ ਸਕਦੇ ਆ, ਕਈ ਜ਼ਿੰਦਗੀਆਂ ਇੱਥੇ ਸਵਰ ਸਕਦੀਆਂ ਵਾ, ਪਸ਼ੂ ਪੰਛੀਆਂ ਲਈ ਵੀ ਬਹੁਤ ਇਹ ਜੀਵਨਦਾਇਕ ਬਣ ਸਕਦਾ ਵਾ। ਸਰ, ਇਹਦੀ ਇਹ ਦੇਖੋ ਚੌਂਕ ਹੈ, ਇਹਦੀ ਬਿਊਟੀਫਿਕੇਸ਼ਨ ਵੀ ਹੋ ਸਕਦੀ ਹੈ, ਕਿਉਂਕਿ ਇੱਥੇ ਅਗਰ ਅਸੀਂ ਇੱਥੇ ਇਹਦੇ ਗੋ ਗ੍ਰੀਨ ਦਾ ਆਪਾਂ ਨਾਰਾ ਲਗਾਉਂਦੇ ਹਾਂ ਤੇ ਗੋ ਗੋ ਗ੍ਰੀਨ ਨੂੰ ਇੱਥੇ ਨੂੰ ਸਾਫ਼ ਕੀਤਾ ਜਾਵੇ ਕਿ ਇੱਥੇ ਗੰਦ ਪਾਇਆ ਜਾਵੇ। ਕਾਰਪੋਰੇਸ਼ਨ ਅਣਦੇਖੀ ਕਰ ਰਹੇ ਆ, ਹਰ ਇੱਕ ਚੌਂਕਾਂ ਦੀ ਅਣਦੇਖੀ ਕੀਤੀ ਜਾ ਰਹੀ ਹੈ। ਮੋਰਾ ਵਾਲਾ ਚੌਂਕ ਫੇਮਸ ਬੱਸ ਅੱਡੇ ਦਾ ਚੌਂਕ ਹੈ, ਕਿਉਂਕਿ ਦੂਰ ਦਰਾਜੇ ਤੋਂ ਜਿੱਥੋਂ ਵੀ ਬਾਹਰੋਂ ਸੰਗਤਾਂ ਆਉਂਦੀਆਂ, ਟੂਰਿਸਟ ਆਉਂਦੇ, ਵਪਾਰੀ ਆਉਂਦੇ ਆ, ਇਹ ਚੌਂਕਾਂ ਤੋਂ ਹੋ ਕੇ ਗੁਜ਼ਰਦੇ ਨੇ।
ਇਹ ਮੋਰਾਂ ਵਾਲਾ ਚੌਂਕ ਹੈ ਜੀ, ਰ- ਬੱਸ ਸਟੈਂਡ ਨੂੰ ਜਾਂਦਾ ਰਸਤਾ ਜਿਹੜਾ ਰਾਮਬਾਗ ਮੋਰਾਂ ਵਾਲਾ ਚੌਂਕ। ਇਹ ਮੇਨ ਰਸਤਾ ਜਿਹੜਾ ਹੈਗਾ ਨਾ ਰਾ- ਹ- ਜਿਹੜੀ, ਅ, ਹਾਲਾਤ ਪਾਰਕ ਦੇ ਬਹੁਤ ਮਾੜੇ ਹੋ ਚੁੱਕੇ ਨੇ।
ਇਹ ਹਾਲਾਤ ਕੀ ਨੇ ਪਾਰਕ ਦੇ?
ਚੂਹਿਆਂ ਨੇ ਜਗ੍ਹਾ ਖਾ ਖਾ ਕੇ ਨਾ ਪੋਲੀ ਕਰਤੀ ਹੈ। ਚੂਹਾ ਇੰਨਾ ਹੈਗਾ ਕਿ ਪੁੱਛੋ ਹੀ ਮਤ। ਚੂਹਾ ਇੰਨਾ ਹੈ ਕਿ ਜਾਂ ਸਾਨੂੰ ਆਪ ਨੂੰ ਵੱਢ ਕੇ ਕਈ ਵਾਰੀ ਵੱਢ ਜਾਂਦੇ ਆ, ਅਸੀਂ ਆਪ ਬੜਾ ਪਰੇਸ਼ਾਨ ਹੁੰਦੇ ਆ। ਚੰਗੀ ਹਾਲਤ ਕਰੋ ਤੇ ਤਾਂ ਹੀ ਇਹ ਬਚ ਬਚ ਸਕਦੇ ਆ, ਨਹੀਂ ਤਾਂ ਸਾਨੂੰ ਵੀ ਵੱਢਦੇ ਬੜੇ ਆ। ਇਹ ਮੇਨ ਚੌਂਕ ਹੈਗਾ ਜੀ ਬੱਸ ਸਟੈਂਡ ਦਾ। ਇਹ ਇੱਥੋਂ ਦਰਬਾਰ ਸਾਹਿਬ ਨੂੰ ਵੀ ਰਸਤਾ ਨਿਕਲਦਾ ਹੈ, ਸ਼ਹੀਦਾਂ ਨੂੰ ਵੀ ਜਾਂਦਾ ਜੇ। ਲੋਕ ਬਾਹਰ ਆਉਂਦੇ, ਟੂਰਿਸਟ ਬਹੁਤ ਜ਼ਿਆਦਾ ਆਉਂਦੇ ਸਾਡੇ ਕੋਲ, ਹੋਟਲਾਂ 'ਚ ਆਣ ਕੇ ਠਹਿਰਦੇ ਨੇ। ਅਸੀਂ ਅਸੀਂ ਉਹਨਾਂ ਨੂੰ ਕਿੱਥੇ ਫਿਰ ਨਾ ਕੋਈ ਇੱਥੇ ਖਲੋਣ ਨੂੰ ਜਗ੍ਹਾ ਹੁੰਦੀ ਹੈ। ਬਹੁਤ ਮਾੜਾ ਹਾਲਤ ਕੀਤੀ ਚੂਹਿਆਂ ਨੇ ਨਾ। ਇੱਥੇ ਬੰਦਾ ਬਹਿ ਕੇ ਵੀ ਨਹੀਂ ਖਲੋ ਸਕਦਾ, ਇੱਕ ਬੈਠੇ ਤੇ ਨਾਲ ਚੂਹਾ ਮਗਰੋਂ ਆਣ ਕੇ ਵੱਢ ਜਾਂਦਾ।
Fastway ਨਿਊਜ਼ ਟੀਮ ਇਸ ਟਾਈਮ ਖੜੀ ਹੈ ਅੰਮ੍ਰਿਤਸਰ ਬੱਸ ਸਟੈਂਡ ਦੇ ਬਾਹਰ, ਜਿਹਨੂੰ ਕਿ ਮੋਰਾ ਵਾਲਾ ਚੌਂਕ ਕਹਿੰਦੇ ਨੇ, ਜਿਹੜਾ ਕਿ ਬਿਲਕੁਲ ਰਾਮਬਾਗ ਸਬਜ਼ੀ ਮੰਡੀ ਦੇ ਬਿਲਕੁਲ ਕੋਲ ਹੈ। ਔਰ ਤੁਸੀਂ ਇੱਥੋਂ ਦੇ ਹਾਲਾਤ ਦੇਖੇ ਨੇ, ਬੜੇ ਤਰਸਯੋਗ ਬਣੇ ਹੋਏ ਹਨ, ਕਿਉਂਕਿ ਚੂਹਿਆਂ ਵੱਲੋਂ ਇੱਥੋਂ ਦੀ ਜਿਹੜੀ ਜਗ੍ਹਾ ਹੈ ਬਿਲਕੁਲ ਪੁੱਟ-ਪੁੱਟ ਕੇ ਬਿਲਕੁਲ ਨਰਮ ਕਰ ਦਿੱਤੀ ਗਈ ਹੈ, ਪੋਲੀ ਕਰ ਦਿੱਤੀ ਗਈ ਹੈ ਔਰ ਯੂਨੀਪੋਲ ਲੱਗੇ ਨੇ ਜਿਹੜੇ ਕਿ ਡਿੱਗਣ ਦਾ ਖਤਰਾ ਬਣਿਆ ਹੋਇਆ, ਕਿਉਂਕਿ ਥੱਲਿਓਂ ਜਗ੍ਹਾ ਬਹੁਤ ਪੋਲੀ ਹੋ ਚੁੱਕੀ ਹੈ ਔਰ ਬਰਸਾਤਾਂ ਦਾ ਮੌਸਮ ਹੈ। ਲਾਗੇ ਦੁਕਾਨਦਾਰ ਆਪਣਾ ਕੰਮ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ ਰੇਹੜੀਆਂ ਵਾਲੇ।
ਆਪਣਾ ਆਪਣਾ ਕਾਰੋਬਾਰ ਕਰ ਰਹੇ ਨੇ। ਕੁਝ ਵੀ ਹੋ ਸਕਦਾ ਹੈ। ਯੂਨੀਪੋਲ ਐਡਾ ਭਾਰਾ ਹੈ, ਲੋਹੇ ਦਾ ਹੈ, ਕੋਈ ਹਾਦਸਾ ਵੀ ਵਾਪਰ ਸਕਦਾ ਹੈ, ਕਿਉਂਕਿ ਥੱਲੇ ਜਗ੍ਹਾ ਬਿਲਕੁਲ ਮਿੱਟੀ ਦੇ ਥੱਲੋਂ ਨਿਕਲ ਚੁੱਕੀ ਹੈ ਔਰ ਗੰਦਗੀ ਦਾ ਆਲਮ ਹੈ ਚਾਰੇ ਬੰਨੇ। ਔਰ ਸਰਕਾਰਾਂ ਕਹਿੰਦੀਆਂ ਨੇ ਕਿ ਅੰਮ੍ਰਿਤਸਰ ਸਮਾਰਟ ਸਿਟੀ ਦਾ ਦਰਜਾ ਦੇ ਚੁ- ਮਿਲ ਚੁੱਕਾ ਹੈ, ਲੇਕਿਨ ਇਹੋ ਜਿਹੇ ਹਾਲਾਤ ਦੇਖ ਕੇ ਅੰਮ੍ਰਿਤਸਰ ਦੇ ਸਮਾਰਟ ਸਿਟੀ ਦੇ ਨਾਮ ਤੇ ਇੱਕ ਬਲੈਕ ਸਪੌਟ ਜਿਹਨੂੰ ਕਹਾਂਗੇ ਉਹ ਹੈ। ਇਸ ਲਈ ਸੰਬੰਧਿਤ ਵਿਭਾਗ ਨੂੰ ਜਾਂ ਸਰਕਾਰ ਨੂੰ ਚਾਹੀਦਾ ਹੈ ਕਿ ਇਸ ਵੱਲ ਧਿਆਨ ਦੇ ਕੇ ਇਹਨੂੰ ਸੁੰਦਰ ਔਰ ਖੂਬਸੂਰਤ ਪਾਰਕ ਬਣਾਇਆ ਜਾਵੇ, ਤਾਂ ਜੋ ਵਾਕਈ ਹੀ ਸਮਾਰਟ ਸਿਟੀ ਦੇ ਕੁਝ ਇਸ ਸ਼ਹਿਰ ਦੇ ਵਿੱਚ ਨਿਸ਼ਾਨੀਆਂ ਨਜ਼ਰ ਆਉਣ। Fastway ਨਿਊਜ਼ ਲਈ ਕੈਮਰਾਮੈਨ ਸੁਨੀਲ ਕੁਮਾਰ ਦੇ ਨਾਲ ਅੰਮ੍ਰਿਤਸਰ ਤੋਂ ਅਜੇ ਕੁਮਾਰ।